ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosoi, ਤੇ ਅੱਜ ਆਪਾਂ ਬਣਾਵਾਂਗੇ ਆਲੂ ਤੇ ਸੂਜੀ ਦੇ ਬਹੁਤ ਹੀ ਟੇਸਟੀ ਸਨੈਕਸ, ਜਿਹੜੇ ਕਿ ਬਣ ਕੇ ਬਹੁਤ ਹੀ ਜਲਦੀ ਤਿਆਰ ਹੋ ਜਾਂਦੇ ਤੇ ਬਹੁਤ ਹੀ ਟੇਸਟੀ ਬਣਦੇ ਆ। ਤੇ ਚਲੋ ਇਹਨਾਂ ਨੂੰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪੈਨ ਲੈ ਲਵਾਂਗੇ, ਇਹਦੇ ਵਿੱਚ ਆਪਾਂ ਪਾਣੀ ਲੈ ਲਵਾਂਗੇ। ਜਿੰਨੀ ਤੁਸੀਂ ਮਤਲਬ ਕਿ ਸੂਜੀ ਲੈਣੀ ਹੈ, ਉਦੋਂ ਦੁੱਗਣਾ ਪਾਣੀ ਲੈ ਲੈਣਾ ਹੈਗਾ, ਕਿਉਂਕਿ ਆਪਾਂ ਸੂਜੀ ਨੂੰ ਇਹਦੇ ਵਿੱਚ ਪਕਾ ਲਵਾਂਗੇ। ਤੇ ਇਹ ਪਾਣੀ ਲੈ ਲਿਆ ਇੱਕ ਕੌਲੀ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਪਾ ਲਾਂਗੇ। ਜੇ ਤੁਸੀਂ ਪਾਣੀ ਇਕੱਠਾ ਨਹੀਂ ਪਾਉਣਾ ਤਾਂ ਤੁਸੀਂ ਨਾ ਇੱਕ ਕੌਲੀ ਪਹਿਲਾਂ ਪਾਣੀ ਦੀ ਪਾ ਕੇ ਉਬਾਲ ਲਓ। ਉਸ ਤੋਂ ਬਾਅਦ ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਈ ਤਾਂ ਤੁਸੀਂ ਪਾਣੀ ਹੈ ਜਿਹੜਾ ਹੋਰ ਪਾ ਸਕਦੇ ਹੋ। ਇੱਥੇ ਮੈਂ ਇੱਕ ਕੌਲੀ ਪਾਣੀ ਲੈ ਲਈ ਹੈਗੀ ਤੇ ਇੱਕ ਕੌਲੀ ਸੂਜੀ ਦੀ ਲੈ ਲਈ ਹੈ, ਤੇ ਇਹਨੂੰ ਆਪਾਂ ਥੋੜ੍ਹਾ ਨਮਕ ਪਾ ਕੇ ਇਹਦੇ ਵਿੱਚ ਪਾ ਦੇਵਾਂਗੇ ਸੂਜੀ ਨੂੰ ਥੋੜ੍ਹੀ ਥੋੜ੍ਹੀ ਕਰਕੇ। ਤੇ ਇਹ ਆਪਾਂ ਨਾ ਕਈ ਵਾਰ ਜਿਹੜੀ ਸੂਜੀ ਆ ਉਹ ਲੂਸ ਰਹਿ ਜਾਂਦੀ ਆ, ਆਪਾਂ ਇਹਨੂੰ ਇੱਕ ਹਾਰਡ ਦੋ ਡੋ ਤਿਆਰ ਕਰਨਾ, ਜਿਵੇਂ ਆਪਾਂ ਆਟੇ ਦਾ ਹੁੰਦਾ ਹੈਗਾ। ਤੇ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਪਾਣੀ ਲੈ ਲਵਾਂਗੇ ਨਾਲ ਦੀ ਨਾਲ। ਤੇ ਮੈਨੂੰ ਥੋੜ੍ਹਾ ਜਿਹਾ ਸੂਜੀ ਵਿੱਚ ਪਾਣੀ ਘੱਟ ਲੱਗਿਆ, ਕਿਉਂਕਿ ਸੂਜੀ ਘੱਟ ਫੁੱਲੀ ਸੀਗੀ, ਇਸ ਕਰਕੇ ਮੈਂ ਅੱਧੀ ਕੌਲੀ ਜਿਹੜੀ ਪਾਣੀ ਹੋਰ ਪਾਤੀ ਹੈਗੀ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜੀਆਂ ਇਹਦੇ ਗੱਠਾਂ ਬਣ ਗਈਆਂ ਨੇਗੀਆਂ, ਉਹਨਾਂ ਨੂੰ ਸੈੱਟ ਕਰ ਲਵਾਂਗੇ ਤੇ ਸੂਜੀ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਪਾਣੀ ਦੇ ਵਿੱਚ। ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਤੁਸੀਂ ਪਾਣੀ ਹੋਰ ਵੀ ਲੈ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਘੱਟ ਵੱਧ ਪਾਣੀ ਲੱਗ ਸਕਦਾ ਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੀਆਂ ਗੱਠਾਂ ਮਸਲ ਕੇ ਤੇ ਆਪਾਂ ਇੱਕ ਇਹਨੂੰ ਡੋ ਫਾਰਮ ਦੇ ਵਿੱਚ ਲੈ ਆਂਦਾ ਗਾ। ਇਹ ਬਸ ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਜਿਹੜਾ ਇਹ ਡੋ ਫਾਰਮ ਦੇ ਵਿੱਚ ਆ ਜਾਂਦੀ ਹੈਗੀ ਸੂਜੀ ਹੈਗੀ, ਤੇ ਪਾਣੀ ਇਹ ਆਪਣੇ ਸੋਕ ਲੈਂਦੀ ਹੈਗੀ, ਫੁੱਲ ਜਾਂਦੀ ਹੈ ਤੇ ਡੋ ਫਾਰਮ ਦੇ ਵਿੱਚ ਆ ਜਾਂਦੀ ਹੈ। ਤੇ ਇਹ ਡੋ ਜਿਹੜਾ ਬਣ ਕੇ ਤਿਆਰ ਹੋ ਗਿਆ ਹੈਗਾ, ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਤੇ ਇੱਧਰ ਆਪਾਂ ਉਬਲੇ ਹੋਏ ਆਲੂ ਲੈ ਲਏ ਹੈਗੇ, ਆਲੂ ਉਬਾਲ ਕੇ ਮੈਂ ਛਿੱਲ ਲਏ ਸੀਗੇ, ਤੇ ਠੰਡੇ ਕਰਕੇ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਜੇ ਕੱਦੂਕਸ ਕਰਨਾ ਤਾਂ ਕੱਦੂਕਸ ਕਰ ਲਓ, ਨਹੀਂ ਤੁਸੀਂ ਮੈਸ਼ ਕਰ ਸਕਦੇ ਹੋਗੇ, ਜਾਂ ਹੱਥ ਨਾਲ ਵੀ ਤੁਸੀਂ ਇਹਨਾਂ ਨੂੰ ਮੈਸ਼ ਕਰ ਸਕਦੇ ਹੋ, ਜਾਂ ਚਮਚੇ ਨਾਲ ਜਾਂ ਫੋਕ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਜਿਹੜਾ ਮੈਸ਼ ਵੀ ਕਰ ਸਕਦੇ ਹੋ। ਕੱਦੂਕਸ ਕਰ ਲਓ, ਬਹੁਤ ਹੀ ਆਸਾਨੀ ਨਾਲ ਹੋ ਜਾਂਦੇ ਨੇਗੇ, ਤੇ ਨਾਲੇ ਇੱਕੋ ਸਾਰ ਵਧੀਆ, ਮਤਲਬ ਕਿ ਕੋਈ ਜ਼ਿਆਦਾ ਵੱਡਾ ਛੋਟਾ ਨਹੀਂ ਪੀਸ ਰਹਿੰਦਾ ਹੈਗਾ ਗਾ। ਤੇ ਜਿਹੜੇ ਆਲੂ ਨੇ ਇਹ ਮੈਂ ਕੱਦੂਕਸ ਕਰ ਲਏ ਨੇਗੇ। ਇਹ ਤੁਸੀਂ ਆਪਣੇ ਲੋੜ ਅਨੁਸਾਰ ਆਲੂ ਲੈ ਲੈਣੇ ਆ, ਲੋੜ ਅਨੁਸਾਰ ਹੈਗੀ ਜਿਹੜੀ ਸੂਜੀ ਲੈ ਲੈਣੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਕੁਛ ਮਸਾਲੇ ਐਡ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲਸਣ, ਅਦਰਕ ਤੇ ਮਿਰਚ ਦਾ ਕੁੱਟਿਆ ਹੋਇਆ ਪੇਸਟ ਲੈ ਲਿਆ ਹੈਗਾ ਅੱਧਾ ਚਮਚਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਛੋਟਾ ਜਿਹਾ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਲਿਆ। ਇੱਥੇ ਤੁਸੀਂ ਪਨੀਰ ਵੀ ਪਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਸਟਫਿੰਗ ਹੈ ਜਿਹੜੀ ਤਿਆਰ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਇਹ ਜਿਹੜੇ ਪਿਆਜ਼ ਨੇ ਆਪਾਂ ਇਹਦੇ ਵਿੱਚ ਪਾ ਲਿਆ ਬਰੀਕ ਬਰੀਕ ਕੱਟ ਕੇ, ਇੱਕ ਪਿਆਜ਼ ਕੱਟ ਕੇ ਪਾ ਲਿਆ। ਇਹਦੇ ਵਿੱਚ ਤੁਸੀਂ ਹਰਾ ਧਨੀਆ, ਜੋ ਵੀ ਤੁਹਾਡੇ ਕੋਲ ਸਟਫਿੰਗ ਦਾ ਸਮਾਨ ਆ, ਤੁਸੀਂ ਲੈ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਪਾ ਲਿਆ ਇਹਦੇ ਵਿੱਚ ਅੱਧਾ ਚਮਚ ਛੋਟਾ ਜੀਰੇ ਦਾ, ਸਵਾਦ ਅਨੁਸਾਰ ਪਾ ਲਵਾਂਗੇ ਨਮਕ।
ਤੇ ਸਵਾਦ ਅਨੁਸਾਰ ਪਾ ਲਵਾਂਗੇ ਇਹਦੇ ਵਿੱਚ ਆਪਾਂ ਮਿਰਚ, ਥੋੜ੍ਹਾ ਜਿਹਾ ਇਹਦੇ ਵਿੱਚ ਧਨੀਆ ਪਾਊਡਰ ਪਾ ਲਿਆ, ਗਰਮ ਮਸਾਲਾ ਪਾ ਲਿਆ ਤੇ ਥੋੜ੍ਹਾ ਪਾ ਲਿਆ ਇਹਦੇ ਵਿੱਚ ਆਪਾਂ ਮੈਗੀ ਮਸਾਲਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਲਈ। ਲਾਲ ਮਿਰਚ ਪਹਿਲਾਂ ਵੀ ਪਾਈ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਲਵਾਂਗੇ ਮਿਕਸ ਚੰਗੀ ਤਰ੍ਹਾਂ। ਮਿਕਸ ਕਰਕੇ ਆਪਾਂ ਇਹਨਾਂ ਦਾ ਇਹ ਜਿਹੜਾ ਆਪਣਾ ਮਸਾਲਾ ਤਿਆਰ ਹੋ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਸੂਜੀ ਹੈਗੀ ਉਹ ਠੰਡੀ ਹੋਣ ਵਾਸਤੇ ਰੱਖੀ ਹੋਈ ਹੈਗੀ। ਜਦ ਤੱਕ ਠੰਡੀ ਹੁੰਦੀ ਹੈ, ਉਦੋਂ ਤੱਕ ਆਪਾਂ ਜਿਹੜਾ ਇਹ ਮਸਾਲਾ ਤਿਆਰ ਕਰ ਲਵਾਂਗੇ ਆਲੂ ਦਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ ਤੇ ਜਿਹੜਾ ਘੰਟੀ ਵਾਲਾ ਬਟਨ ਹੈ ਜ਼ਰੂਰ ਪ੍ਰੈਸ ਕਰ ਲੈਣਾ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਜਿਹੜੀ ਰੈਸਪੀ ਬਣਾ ਕੇ ਟਰਾਈ ਕਰ ਸਕੋ। ਉਸ ਤੋਂ ਬਾਅਦ ਆਪਾਂ ਦੇਖ ਲਿਆ ਜਿਹੜਾ ਬੈਟਰ ਇਹ ਜ਼ਿਆਦਾ ਠੰਡਾ ਨਹੀਂ ਹੋਇਆ, ਥੋੜ੍ਹਾ ਜਿਹਾ ਨਿੱਘ ਹੈਗਾ, ਕੋਸਾ ਜਿਹਾ। ਤੇ ਇਹਦੇ 'ਤੇ ਆਪਾਂ ਹਲਕਾ ਜਿਹਾ ਤੇਲ ਜਾਂ ਘਿਓ ਜੋ ਵੀ ਤੁਸੀਂ ਲਾਉਣਾ ਹੈਗਾ ਉਹ ਲਾ ਕੇ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਸਲ ਲੈਣਾ ਹੈਗਾ ਪੰਜ ਚਾਰ ਮਿੰਟ, ਕਿਉਂਕਿ ਇਹ ਜਿਹੜਾ ਸੂਜੀ ਹੈਗੀ ਇਹ ਬਿਲਕੁਲ ਸਮੂਦ ਇੱਕ ਡੋ ਦੀ ਤਰ੍ਹਾਂ ਬਣ ਜੂਗੀ, ਜਿਵੇਂ ਆਟਾ ਆਟਾ ਗੁੰਨਦੇ ਹੈਗੇ ਰੋਟੀ ਵਾਸਤੇ, ਤੇ ਇਹ ਵੇਲਣ ਦੇ ਵਿੱਚ ਬਹੁਤ ਵਧੀਆ ਆਸਾਨੀ ਨਾਲ ਵੇਲੀ ਜਾ ਸਕੂਗੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਮਸਲ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਤਲਬ ਕਿ ਇੱਕ ਡੋ ਫਾਰਮ ਦੇ ਵਿੱਚ ਲੈ ਆਵਾਂਗੇ ਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਵਧੀਆ ਸਮੂਥ ਸਮੂਥ ਜਿਹੜਾ ਇਹ ਆਪਣਾ ਡੋ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚੋਂ ਇੱਕ ਵੱਡੀ ਸਾਰੀ ਲੋਈ ਲੈ ਲਵਾਂਗੇ ਤੇ ਇਹਨੂੰ ਆਪਾਂ ਲੋਈ ਬਣਾ ਕੇ, ਮਤਲਬ ਕਿ ਪੇੜਾ ਬਣਾ ਕੇ, ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਸੁੱਕੇ ਆਟੇ ਜਾਂ ਮੈਦੇ ਨਾਲ, ਜਿਸੇ ਵੀ ਚੀਜ਼ ਨਾਲ ਤੁਸੀਂ ਡਸਟ ਕਰਨਾ ਹੈਗਾ ਡਸਟ ਕਰ ਲਓ। ਥੋੜ੍ਹਾ ਜਿਹਾ ਮੈਂ ਇੱਥੇ ਸੁੱਕਾ ਆਟਾ ਲੈ ਲਿਆ ਹੈਗਾ ਤੇ ਉਸ ਤੋਂ ਬਾਅਦ ਆਪਾਂ ਪੋਲੇ ਪੋਲੇ ਹੱਥਾਂ ਨਾਲ ਇਹਨੂੰ ਜਿਹੜਾ ਵੇਲ ਲਵਾਂਗੇ। ਇਹ ਬਹੁਤ ਹੀ ਆਸਾਨੀ ਨਾਲ ਵਿਲ ਜੂਗਾ, ਇਹ ਟੁੱਟਦਾ ਨਹੀਂ ਹੈਗਾ ਗਾ। ਬਹੁਤ ਹੀ ਵਧੀਆ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਜਿਹੜੀ ਰੋਟੀ ਬਣਾ ਲਵਾਂਗੇ ਆਪਾਂ ਸੂਜੀ ਦੀ। ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਜਿਹੜੀਆਂ ਸਾਈਡਾਂ ਨੇਗੀਆਂ ਉਹ ਕੱਟ ਦੇਵਾਂਗੇ। ਇਹਨੂੰ ਆਪਾਂ ਚੌਰਸ ਸ਼ੇਪ ਦੇ ਵਿੱਚ ਕੱਟ ਲਵਾਂਗੇ ਤੇ ਚਾਰੇ ਪਾਸੋਂ ਆਪਾਂ ਇਹਦੀਆਂ ਜਿਹੜੀਆਂ ਸਾਈਡਾਂ ਨੇ ਉਹ ਕੱਟ ਲਈਆਂ ਨੇਗੀਆਂ। ਉਸ ਤੋਂ ਬਾਅਦ ਆਪਾਂ ਇਹਦੇ ਚਾਰ ਪੀਸ ਕਰ ਲਵਾਂਗੇ, ਵਿਚਾਲੋਂ ਕੱਟ ਲਵਾਂਗੇ, ਫਿਰ ਫਿਰ ਇਹਨੂੰ ਆਪਾਂ ਵਿਚਾਲੋਂ ਕੱਟ ਕੇ ਚੌਰਸ ਸ਼ੇਪ ਦੇ ਆਪਾਂ ਛੋਟੇ ਛੋਟੇ ਪੀਸ ਤਿਆਰ ਕਰ ਲਵਾਂਗੇ ਇਹ ਚਾਰ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਆਲੂ ਮਸਾਲਾ ਹੈਗਾ ਉਹਨੂੰ ਆਪਾਂ ਛੋਟੇ ਛੋਟੇ ਬੋਲ ਜਿਹੇ ਬਣਾ ਕੇ ਆਪਾਂ ਇਹਦੇ ਉੱਪਰ ਰੱਖ ਲਵਾਂਗੇ। ਗਰਮੀ ਬਹੁਤ ਜ਼ਿਆਦਾ ਹੈ, ਪੱਖੇ ਦੇ ਵਿੱਚ, ਕੂਲਰ ਦੇ ਵਿੱਚ ਮੱਖੀ ਬਹੁਤ ਜ਼ਿਆਦਾ ਆਉਂਦੀ ਹੈਗੀ, ਪਰ ਕੋਸ਼ਿਸ਼ ਕਰਦੇ ਹੈਗੇ ਕਿ ਸਾਫ਼ ਸੁਥਰੀ ਚੀਜ਼ ਬਣਾਈਏ, ਪਰ ਫਿਰ ਵੀ ਕਿਤੇ ਨਾ ਕਿਤੇ ਆ ਜਾਂਦੀ ਹੈਗੀ। ਚਲੋ ਮੌਸਮ ਹੀ ਐਸਾ ਇਹਨਾਂ ਦਾ ਮੌਸਮ ਹੈ। ਤੇ ਜਿਹੜੇ ਆਪਾਂ ਥੋੜ੍ਹਾ ਜਿਹਾ ਆਲੂ ਦਾ ਮਸਾਲਾ ਸੀ ਉਹ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨਾਂ ਦੇ ਉੱਪਰ ਰੱਖ ਲਿਆ ਗਾ, ਜਿੰਨਾ ਇਹਦੇ ਵਿੱਚ ਕੋਟ ਹੋ ਸਕੇ। ਇਹਨੂੰ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ। ਇੱਥੇ ਮੈਂ ਤੁਹਾਨੂੰ ਦੋ ਤਰ੍ਹਾਂ ਦੀ ਸ਼ੇਪ ਦੇਣਾ ਦਿਖਾਉ ਬਣਾਉਂਗੀ। ਇੱਕ ਮੈਂ ਤਿਕੋਣ ਦੀ ਸ਼ੇਪ ਬਣਾਉਂਗੀ ਅਤੇ ਇੱਕ ਮੈਂ ਇਹਦੇ ਫੁੱਲ ਟੈਪ ਚੌਰਸ ਜਿਹੜੀ ਹੈਗੀ ਬਣਾਉਂਗੀ ਸ਼ੇਪ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇੱਧਰੋਂ ਮੋੜ ਲਿਆ, ਇਹ ਬਹੁਤ ਹੀ ਆਸਾਨੀ ਨਾਲ ਮੁੜ ਜਾਂਦੀ ਹੈ। ਅਤੇ ਫਿਰ ਆਪਾਂ ਇਹਦਾ ਦੂਸਰਾ ਹਿੱਸਾ ਲੈ ਲਵਾਂਗੇ ਅਤੇ ਉਹਨੂੰ ਵੀ ਪੁੱਲੇ ਹੱਥ ਨਾਲ ਜਿਹੜਾ ਆਪਾਂ ਇਕੱਠਾ ਕਰਕੇ ਇਹਨੂੰ ਸ਼ੇਪ ਦੇ ਦੇਵਾਂਗੇ। ਇਹ ਬਹੁਤ ਹੀ ਸੋਫਟ ਹੈਗਾ, ਇਹ ਆਸਾਨੀ ਨਾਲ ਹੀ ਮਤਲਬ ਕਿ ਜਿਹੜੀ ਸ਼ੇਪ ਦਿੱਤੀ ਜਾਂਦੀ ਹੈਗੀ। ਇਸ ਤਰ੍ਹਾਂ ਕਰਕੇ ਆਪਾਂ ਤਿਕੋਨੀ ਇਹਦੀ ਸ਼ੇਪ ਦੇ ਲਈ ਹੈਗੀ। ਅਤੇ ਇਸ ਤਰ੍ਹਾਂ ਹੀ ਆਪਾਂ ਆ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ, ਇਸ ਤਰ੍ਹਾਂ ਹੀ ਕਰਕੇ ਆਪਾਂ ਇੱਧਰ ਵੀ ਇਹਨੂੰ ਸ਼ੇਪ ਦੇ ਲਈ ਹੈਗੀ। ਅਤੇ ਇਹਨੂੰ ਆਪਾਂ ਕਿਸੇ ਵੀ ਸ਼ੇਪ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਬਹੁਤ ਹੀ ਸੋਹਣੇ ਲੱਗਦੇ ਨੇ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਉੱਪਰੋਂ ਇੱਕਦਮ ਕ੍ਰਿਸ਼ ਕ੍ਰਿਸਪੀ ਕ੍ਰਿਸਪੀ ਅਤੇ ਵਿੱਚੋਂ ਅੰਦਰੋਂ ਬਹੁਤ ਹੀ ਸੋਫਟ ਬਣ ਕੇ ਤਿਆਰ ਹੋ ਜਾਂਦਾ ਜਿਹੜਾ ਮਸਾਲਾ, ਅਤੇ ਬਹੁਤ ਹੀ ਟੇਸਟੀ ਲੱਗਦੀ ਹੈਗੀ। ਅਤੇ ਝਟਪਟ ਬਣ ਕੇ ਜਿਹੜੀ ਇਹ ਰੈਸਪੀ ਤਿਆਰ ਹੋ ਜਾਂਦੀ ਹੈ। ਜਦੋਂ ਵੀ ਕਿਤੇ ਮਹਿਮਾਨ ਆਉਣ ਤਾਂ ਝਟਪਟ ਬਣਾ ਕੇ ਆਪਾਂ ਜਿਹੜਾ ਇਹ ਰੈਸਪੀ ਤਿਆਰ ਕਰ ਸਕਦੇ ਹਾਂ। ਅਤੇ ਇਸ ਤਰ੍ਹਾਂ ਹੀ ਮੈਂ ਇੱਕ ਹੋਰ ਲੋਈ ਲੈ ਲਈ ਹੈ ਅਤੇ ਉਹਨੂੰ ਵੀ ਮੈਂ ਵੇਲ ਲਿਆ ਹੈਗਾ। ਅਤੇ ਇਹਦੀ ਮੈਂ ਸ਼ੇਪ ਹੈ ਜਿਹੜੀ ਤੁਹਾਨੂੰ ਹੋਰ ਹੈ ਅਲੱਗ ਤੋਂ ਬਣਾ ਕੇ ਦਿਖਾਉਂਗੀ। ਅਤੇ ਇਹ ਸ਼ੇਪ ਹੈ ਵੀ ਜਿਹੜੀ ਇਹ ਵੀ ਬਹੁਤ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਬਹੁਤ ਹੀ ਸੋਹਣੀ ਲੱਗਦੀ ਹੈ। ਅਤੇ ਇਹਨੂੰ ਵੀ ਆਪਾਂ ਸਾਈਡਾਂ ਤੋਂ ਕੱਟ ਲਿਆ ਰੋਟੀ ਨੂੰ ਅਤੇ ਉਸੇ ਤਰ੍ਹਾਂ ਹੀ ਇਹਨੂੰ ਆਪਾਂ ਚਾਰ ਪੀਸ ਕਰ ਲਵਾਂਗੇ ਵਿਚਾਲੋਂ ਕੱਟ ਕੇ। ਅਤੇ ਥੋੜ੍ਹਾ ਥੋੜ੍ਹਾ ਮਸਾਲਾ ਜਿੰਨਾ ਵੀ ਆਪਣੇ ਇਹਦੇ ਵਿੱਚ ਆਊਗਾ ਅਤੇ ਓਨਾ ਓਨਾ ਜਿਹੜਾ ਮਸਾਲਾ ਇਹਨਾਂ ਦੇ ਉੱਪਰ ਰੱਖ ਲਵਾਂਗੇ ਚਾਰੇ ਪੀਸਾਂ ਦੇ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਇਹਨਾਂ ਦੀ ਜਿਹੜੀ ਹੈਗੀ ਸ਼ੇਪ ਦੇਵਾਂਗੇ। ਇਹਨਾਂ ਦੀ ਆਪਾਂ ਚੌਰਸ ਸ਼ੇਪ ਦੇਵਾਂਗੇ, ਜਿਹੜੀ ਕਿ ਬਹੁਤ ਹੀ ਸੋਹਣਾ ਫੁੱਲ ਜਿਹੇ ਦੀ ਤਰ੍ਹਾਂ ਬਣ ਜਾਂਦਾ ਹੈਗਾ ਅਤੇ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਅਤੇ ਖਾਣ ਦੇ ਵਿੱਚ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜਾਂਦੇ ਆ ਜਿਹੜੇ ਇਹ ਸਨੈਕਸ ਹੈਗੇ ਆਲੂ ਸੂਜੀ ਦੇ। ਅਤੇ ਹੁਣ ਤੁਸੀਂ ਦੇਖ ਸਕਦੇ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ, ਚਾਰੇ ਪਾਸਾਂ ਤੋਂ ਬੰਦ ਕਰ ਲੈਣਾ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਜਿਹੜੀ ਸ਼ੇਪ ਦੇ ਦੇਣੀ ਹੈ। ਬਹੁਤ ਹੀ ਆਸਾਨੀ ਨਾਲ ਸ਼ੇਪ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਬਹੁਤ ਹੀ ਸੋਹਣੇ ਲੱਗਦੇ ਨੇ ਇਹ ਮਤਲਬ ਕਿ ਫੁੱਲ ਜੇ। ਅਤੇ ਸ਼ੇਪ ਤੁਸੀਂ ਆਪਣੇ ਅਨੁਸਾਰ ਕਿਸੇ ਵੀ ਤਰ੍ਹਾਂ ਦੀ ਦੇ ਸਕਦੇ ਹੋਗੇ। ਕੋਈ ਹੋਰ ਸ਼ੇਪ ਦੇਣੀ ਹੈ ਤੁਸੀਂ, ਗੋਲ ਬਣਾਉਣੇ ਆ ਇਹਨਾਂ ਨੂੰ ਗੋਲ ਵੀ ਬਣਾ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੀ ਜਿਹੜੀ ਮਤਲਬ ਕਿ ਸ਼ੇਪ ਹੈ ਤੁਸੀਂ ਦੇ ਸਕਦੇ ਹੋਗੇ। ਅਤੇ ਇਹ ਬਹੁਤ ਹੀ ਆਸਾਨੀ ਨਾਲ ਬਣ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੇ ਆ ਜਿਹੜੇ ਸਨੈਕਸ ਨੇਗੇ। ਸਮੋਸਾ, ਕਚੌਰੀ, ਜਦੋਂ ਇੱਕ ਵਾਰੀ ਤੁਸੀਂ ਇਹਨਾਂ ਨੂੰ ਬਣਾ ਕੇ ਖਾ ਲਿਆ ਤਾਂ ਸਮੋਸਾ, ਕਚੌਰੀ ਸਭ ਭੁੱਲ ਜਾਓਗੇ। ਇਹਨਾਂ ਦਾ ਜਿਹੜਾ ਟੇਸਟ ਹੈ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ ਅਤੇ ਬਹੁਤ ਹੀ ਜਲਦੀ ਬਣ ਜਾਂਦੇ ਹੈਗੇ ਸਮੋਸੇ ਕਚੌਰੀ ਨਾਲੋਂ। ਅਤੇ ਇਹ ਮੈਂ ਕਾਫੀ ਸਾਰੇ ਬਣਾ ਕੇ ਪਲੇਟ ਦੇ ਵਿੱਚ ਰੱਖ ਲਏ ਹੈਗੇ। ਇਹ ਅੱਡੋ ਅੱਡ ਦੀ ਮੈਂ ਸ਼ੇਪ ਦੇ ਲਈ। ਅਤੇ ਇੱਧਰ ਆਪਾਂ ਨੇ ਸਰ੍ਹੋਂ ਦਾ ਤੇਲ ਹੈ ਜਿਹੜਾ ਗਰਮ ਕਰ ਲਿਆ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਜਿੰਨੇ ਤੁਹਾਡੇ ਫਰਾਈ ਪੈਨ ਦੇ ਵਿੱਚ ਪੈਂਦੇ ਨੇਗੇ ਇਹ ਸਨੈਕਸ, ਓਨੇ ਤੁਸੀਂ ਇਹਦੇ ਵਿੱਚ ਫਰਾਈ ਕਰ ਲਓ। ਅਤੇ ਇਹਨਾਂ ਨੂੰ ਆਪਾਂ ਇੱਕ ਵਾਰ ਗਰਮ ਤੇਲ ਦੇ ਵਿੱਚ ਪਾ ਲਵਾਂਗੇ, ਉਸ ਤੋਂ ਬਾਅਦ ਜਿਹੜਾ ਫਲੇਮ ਹੈਗਾ ਉਹ ਸਲੋ ਕਰ ਲਵਾਂਗੇ, ਕਿਉਂਕਿ ਅੰਦਰੋਂ ਤਾਂ ਵੈਸੇ ਇਹਦਾ ਮਸਾਲਾ ਹੈਗਾ ਜਿਹੜਾ ਪੱਕਿਆ ਹੋਇਆ ਹੈਗਾ, ਪਰ ਫਿਰ ਵੀ ਆਪਾਂ ਇਹਨਾਂ ਨੂੰ ਕ੍ਰਿਸਪ ਕਰਨਾ ਹੈਗਾ, ਤਾਂ ਕਰਕੇ ਇੱਕ ਵਾਰੀ ਗਰਮ ਤੇਲ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਲੋ ਕਰ ਲੈਣਾ। ਇਹ ਬਹੁਤ ਹੀ ਵਧੀਆ ਕ੍ਰਿਸਪੀ ਹੋਣ ਤੱਕ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਸੂਜੀ ਹੈ ਥੋੜ੍ਹਾ ਜਿਹਾ ਮਤਲਬ ਕਿ ਕਲਰ ਇਹਦਾ ਥੋੜ੍ਹਾ ਜਿਹਾ ਹੌਲੀ ਹੌਲੀ ਕਲਰ ਚੜ੍ਹਦਾ ਹੈਗਾ ਇਹਨੂੰ।
ਤੇ ਕਿਉਂਕਿ ਇਹ ਵਾਈਟ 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 ਜਿਹੀ ਫੀਲ ਹੁੰਦੀ ਹੈਗੀ ਦੇਖਣ ਨੂੰ, ਤੇ ਪਰ ਰਿੱਝ ਤਾਂ ਇਹ ਬਹੁਤ ਜਲਦੀ ਪੱਕ ਜਾਂਦੇ ਆ ਮਤਲਬ ਕਿ। ਤੇ ਪਰ ਇਹਨਾਂ ਨੂੰ ਆਪਾਂ ਕਲਰ ਦੇਵਾਂਗੇ ਗੋਲਡਨ ਬਰਾਊਨ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪੱਕਣ ਤੋਂ ਬਾਅਦ ਪਲਟ ਲਵਾਂਗੇ। ਇਹ ਕੋਈ ਤੇਲ ਦੇ ਵਿੱਚ ਫਟਦੇ ਨਹੀਂ ਹੈਗੇ ਗੇ, ਕੁਛ ਨਹੀਂ ਹੁੰਦਾ ਹੈਗਾ। ਇਹਨਾਂ ਨੂੰ ਆਰਾਮ ਨਾਲ ਤੁਸੀਂ ਆਸਾਨੀ ਨਾਲ ਜਿਹੜਾ ਇਹਨਾਂ ਨੂੰ ਉਲਟ ਪਲਟ ਕਰ ਸਕਦੇ ਹੋਗੇ, ਪਕਾ ਸਕਦੇ ਹੋਗੇ ਪਲਟ ਪਲਟ ਕੇ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਤੱਕ, ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਇਹ ਜਿਹੜੇ ਸਨੈਕਸ ਹੈਗੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਤੇ ਬਹੁਤ ਹੀ ਟੇਸਟੀ ਬਣਦੇ ਹੈਗੇ। ਜਦ ਵੀ ਮਹਿਮਾਨ ਆਉਣ, ਝਟਪਟ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋਗੇ, ਤੇ ਜਿਹਨੇ ਇੱਕ ਵਾਰੀ ਖਾ ਲਏ ਉਹ ਸਮੋਸਾ ਕਚੌਰੀ ਖਾਣਾ ਭੁੱਲ ਜੂਗੇ। ਤੇ ਇਹੀ ਜਿਹੜੇ ਸਨੈਕਸ ਨੇ ਬਣਾ ਕੇ ਜ਼ਰੂਰ ਤੁਸੀਂ ਖਾਓਗੇ, ਇੱਕ ਵਾਰੀ ਬਣਾ ਲਏ ਤਾਂ ਬਾਰ-ਬਾਰ ਬਣਾ ਕੇ ਖਾਓਗੇ, ਤੇ ਤੁਹਾਨੂੰ ਬਹੁਤ ਹੀ ਆਸਾਨੀ ਨਾਲ ਬਣ ਜਾਂਦੇ ਨੇ ਜਿਹੜੇ। ਤੇ ਇਹਨਾਂ ਨੂੰ ਕੋਈ ਵੀ ਬੰਦਾ ਮਤਲਬ ਕਿ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦਾ ਹੈਗਾ। ਜਿਹੜੇ ਆਪਣੇ ਗੱਲਾਂ ਕਰਦੇ ਕਰਦੇ ਸਨੈਕਸ ਨੇਗੇ ਪੱਕ ਕੇ ਫਰਾਈ ਹੋ ਗਏ ਨੇ, ਬਿਲਕੁਲ ਕਲਰ ਹੈਗਾ ਤੁਸੀਂ ਦੇਖ ਸਕਦੇ ਹੋ ਬਰਾਊਨ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਝਾਰਨੀ ਤੇ ਕੱਢ ਲਵਾਂਗੇ, ਤੇ ਕੱਢ ਕੇ ਆਪਾਂ ਇਹਨਾਂ ਦਾ ਜਿਹੜਾ ਐਕਸਟਰਾ ਤੇਲ ਹੈਗਾ ਉਹ ਆਪਣੇ ਫਰਾਈ ਪੈਨ ਦੇ ਵਿੱਚ ਹੀ ਚਲਾ ਜਾਊਗਾ। ਤੇ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਚੰਗੀ ਤਰ੍ਹਾਂ ਕੱਢ ਕੇ ਆਪਾਂ ਝਾਰਨੀ ਤੇ ਰੱਖ ਕੇ ਛਾਣ ਲਵਾਂਗੇ। ਐਸੇ ਤਰ੍ਹਾਂ ਹੀ ਬਾਕੀ ਬਚਦੇ ਜਿਹੜੇ ਸਨੈਕਸ ਹੈਗੇ ਉਹ ਵੀ ਆਪਾਂ ਗਰਮ ਤੇਲ ਦੇ ਵਿੱਚ ਹੁਣ ਪਾ ਲਵਾਂਗੇ, ਕਿਉਂਕਿ ਨਾਲ ਦੀ ਨਾਲ ਹੀ ਆਪਾਂ ਜਿਹੜਾ ਦੂਸਰਾ ਬੈਚ ਹੈ ਤਿਆਰ ਕਰ ਲਵਾਂਗੇ। ਤੇ ਇਹਨਾਂ ਨੂੰ ਵੀ ਆਪਾਂ ਕ੍ਰਿਸਪੀ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਤੇ ਆਪਣੇ ਗੱਲਾਂ ਗੱਲਾਂ ਕਰਦੇ ਇਹ ਵੀ ਆਪਣਾ ਜਿਹੜਾ ਬੈਚ ਆ ਤਿਆਰ ਹੋ ਗਿਆ। ਤੇ ਇਹ ਬਹੁਤ ਹੀ ਟੇਸਟੀ ਸਨੈਕਸ ਬਣ ਕੇ ਤਿਆਰ ਹੋ ਜਾਂਦੇ ਆ। ਇਹਨਾਂ ਨੂੰ ਤੁਸੀਂ ਹਰੀ ਚਟਨੀ, ਲਾਲ ਗੁੜ ਇਮਲੀ ਦੀ ਚਟਨੀ, ਟਮਾਟੋ ਕੈਚਅਪ, ਕਿਸੇ ਵੀ ਚਟਨੀ ਨਾਲ ਇਹਨਾਂ ਨੂੰ ਮਤਲਬ ਤੁਸੀਂ ਖਾ ਸਕਦੇ ਹੋ। ਇਹ ਬਹੁਤ ਹੀ ਵਧੀਆ ਹੁੰਦੇ ਨੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋ ਜਾਂਦੇ ਆ। ਮੈਂ ਤੁਹਾਨੂੰ ਤੋੜ ਕੇ ਦਿਖਾਉਂਗੀ ਇਹਨਾਂ ਨੂੰ, ਕਿਉਂਕਿ ਹੈ ਤਾਂ ਬਹੁਤ ਗਰਮ, ਪਰ ਫਿਰ ਵੀ ਆਪਾਂ ਇਹਨਾਂ ਨੂੰ ਤੋੜ ਕੇ ਦਿਖਾਵਾਂਗੇ। ਬਹੁਤ ਹੀ ਕ੍ਰਿਸਪੀ ਰਹਿੰਦੇ ਨੇ ਤੇ ਬਹੁਤ ਹੀ ਟੇਸਟੀ ਬਣਦੇ ਨੇ, ਮਤਲਬ ਕਿ ਠੰਡੇ ਹੋਣ ਤੇ ਵੀ ਇਹ ਕ੍ਰਿਸਪੀ ਕ੍ਰਿਸਪੀ ਰਹਿੰਦੇ ਨੇ, ਛੇਤੀ ਦੇ ਨੇ, ਮਤਲਬ ਕਿ ਜਿਹੜੇ ਇਹ ਮਤਲਬ ਕਿ ਨਰਮ ਨਹੀਂ ਹੁੰਦੇ ਹੈਗੇ, ਬਹੁਤ ਹੀ ਕ੍ਰਿਸਪੀ ਰਹਿੰਦੇ ਨੇਗੇ। ਤੇ ਇਹ ਆਪਣਾ ਦੂਸਰਾ ਬੈਚ ਵੀ ਹੈ ਜਿਹੜਾ ਤਿਆਰ ਹੋ ਗਿਆ ਹੈਗਾ। ਇਹਨਾਂ ਨੂੰ ਵੀ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ, ਇਹਨਾਂ ਨੂੰ ਆਪਾਂ ਸਾਈਡ ਤੇ ਸੋਹਣੇ ਜਿਹੇ ਕਰਕੇ ਸੈੱਟ ਕਰ ਲੈਂਦੇ ਹੈਗੇ। ਤੇ ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਵਾਂਗੀ ਇਹ ਕਿ ਜੇ ਤੁਸੀਂ ਕੱਟ ਕੇ ਦੇਖੋ ਤਾਂ ਕਰਦ ਨਾਲ ਇਹ ਬਹੁਤ ਹੀ ਕ੍ਰਿਸਪੀ ਕ੍ਰਿਸਪੀ ਨੇ, ਤੇ ਪਰ ਤੋੜ ਕੇ ਜਿਹੜਾ ਇਹਦਾ ਵੱਖਰਾ ਹੀ ਮਤਲਬ ਕਿ ਐਂ ਫੀਲ ਜਿਹਾ ਹੁੰਦਾ ਵੀ ਬਹੁਤ ਕ੍ਰਿਸਪੀ ਹੈਗਾ। ਕਰਦ ਨਾਲ ਮੈਨੂੰ ਕ੍ਰਿਸਪੀ ਕ੍ਰਿਸਪੀ ਜ਼ਿਆਦਾ ਲੱਗਿਆ, ਮੈਂ ਕਿਹਾ ਚੱਲ ਤੋੜ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਅੰਦਰੋਂ ਮਸਾਲਾ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਹੀ ਵਧੀਆ ਸਨੈਕਸ ਨੇਗੇ। ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ, ਤਦ ਤੱਕ ਧੰਨਵਾਦ ਦੇਖਣ ਲਈ ਵੀਡੀਓ।